ਮੈਂ ਜੋਗੀ ਸੰਗ ਜੀਣਾ ਚਾਹੁੰਦੀ, ਮੈਂ ਜੋਗੀ ਸੰਗ ਮਰਨਾ।
ਅੱਜ ਦਾ ਜੋ ਪ੍ਰੋਗਰਾਮ ਸਰ।
ਜੈ ਮਸਤਾਂ ਦੀ, ਜੈ ਪੀਰਾਂ ਦੀ। ਮੈਂ ਜੋਤੀ ਬਾਸੂ, ਜਨਰਲ ਸੈਕਟਰੀ, ਦਰਬਾਰ ਬਾਬਾ ਭਾਗੀ ਸ਼ਾਹ, ਸ਼ਾਹ ਨਹਿਰ ਬਰਾਜ 52 ਗੇਟ ਤੋਂ। ਅੱਜ ਮਿਤੀ 17 ਮਾਰਚ ਨੂੰ ਸਾਈਂ ਸ਼ਾਮ ਸ਼ਾਹ ਜੀ ਦੇ ਛੇਵੇਂ ਉਰਸ ਦੀਆਂ ਸਮੂਹ ਇਲਾਕਾ ਨਿਵਾਸੀਆਂ ਅਤੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਇਹ ਜੋ ਮੇਲਾ ਹੋ ਰਿਹਾ ਹੈ, ਇਹ ਪ੍ਰਧਾਨ ਰਜਿਸਟਰਡ ਕਮੇਟੀ ਦੇ ਸ਼੍ਰੀ ਬਲਦੇਵ ਕੁਮਾਰ ਜੀ ਦੀ ਰਹਿਨੁਮਾਈ ਅਤੇ ਸਮੂਹ ਰਜਿਸਟਰਡ ਕਮੇਟੀ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿੱਚ ਸ਼ਾਮ ਨੂੰ ਵੀ ਕਲਾਕਾਰ ਆ ਰਹੇ ਹਨ, ਜਿਸ ਵਿੱਚ ਇਸ਼ਰਤ ਅਲੀ ਅਤੇ ਵੌਇਸ ਆਫ Punjab ਦੇ ਕਲਾਕਾਰ ਆਨੰਦ ਆਪਣੀ ਹਾਜ਼ਰੀ ਲਗਾਉਣਗੇ ਅਤੇ ਦਾਤਾ ਜੀ ਦਾ ਗੁਣਗਾਨ ਕਰਨਗੇ। ਸਮੂਹ ਸੰਗਤਾਂ ਨੂੰ ਸਾਡੀ ਰਜਿਸਟਰਡ ਸੁਸਾਇਟੀ ਵੱਲੋਂ ਲੱਖ ਲੱਖ ਵਧਾਈਆਂ ਹਨ। ਧੰਨਵਾਦ ਜੀ। ਜੈ ਮਸਤਾਂ।